ਦੋਸਤੋ, ਲੋਕ ਨੌਜਵਾਨ ਰਹਿਣ ਲਈ ਜਿੰਮ ਜਾਂਦੇ ਨੇ, ਪ੍ਰੋਟੀਨ ਖਾਂਦੇ ਨੇ ਤੇ ਹੋਰ ਬੜੇ ਜਫਰ ਜਾਲਦੇ ਨੇ ਤਾਂ ਕਿ ਉਹਨਾਂ ਦੇ ਚਿਹਰੇ ਦੀ, ਬਾਡੀ ਦੀ ਚਮਕ ਦਮਕ ਬਣੀ ਰਹੇ। ਪਰ ਉਹ ਭੁੱਲ ਜਾਂਦੇ ਨੇ ਕਿ ਜਿਹੜੇ ਲੋਕ ਨਵਾਂ ਨਹੀਂ ਸਿੱਖਦੇ, ਉਹਨਾਂ ਤੇ ਵੀ ਏਜਿੰਗ ਫੈਕਟਰ ਦਾ ਅਸਰ ਹੋ ਜਾਂਦਾ, ਉਹ ਵੀ ਛੇਤੀ ਬੁੱਢੇ ਹੋ ਜਾਂਦੇ ਨੇ। ਜਿਹੜੇ ਲੋਕ ਨਵੇਂ ਸਕਿੱਲ, ਨਵਾਂ ਗਿਆਨ, ਨਵਾਂ ਪੜ੍ਹਨ ਦੀ ਲਾਲਸਾ ਗਵਾ ਲੈਂਦੇ ਨੇ ਤੇ ਉਹਨਾਂ ਅੰਦਰ ਜਿਹੜਾ ਨੌਜਵਾਨ ਰਹਿਣ ਦਾ, ਤਰੋ-ਤਾਜ਼ਾ ਰਹਿਣ ਦਾ ਬੇਸ ਆ, ਕੁਦਰਤ ਵੱਲੋਂ ਦਿੱਤਾ ਹੋਇਆ ਆਧਾਰ ਆ, ਉਹ ਖਤਮ ਹੋ ਜਾਂਦਾ। ਤੇ ਜਦੋਂ ਨੀਂਹ ਖਤਮ ਹੋ ਜੇ, ਫਿਰ ਉੱਥੇ ਚੁਬਾਰੇ ਨਹੀਂ ਪੈ ਸਕਦੇ। ਇਸ ਕਰਕੇ ਕਿਹਾ ਜਾਂਦਾ ਕਿ ਗਿਆਨ ਆ ਜਿਹੜਾ, ਕੁਛ ਤਾਂ ਗਿਆਨ ਮੁੱਢਲਾ ਹੈ, ਬਾਕੀ ਗਿਆਨ ਸਮੇਂ ਦੇ ਹਿਸਾਬ ਨਾਲ ਬਦਲਦਾ। ਅੱਜ ਅਸੀਂ ਦੇਖਦੇ ਹਾਂ ਕਿ ਮੋਬਾਈਲ ਤੋਂ ਬਿਨਾਂ ਅਸੀਂ ਅਧੂਰੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਇਸ ਤਰ੍ਹਾਂ ਦੀ ਆਰਟੀਫਿਸ਼ਲ ਇੰਟੈਲੀਜੈਂਸੀ ਹੈ ਜਿਹੜੀ ਉਹ ਆ ਰਹੀ ਆ ਕਿ ਉਹ ਮੋਬਾਈਲ ਵੀ ਪਿੱਛੇ ਰਹਿ ਜਾਣਗੇ। ਸੋ ਅੱਜ ਦੇ ਜ਼ਮਾਨੇ ਦੇ ਵਿੱਚ ਅਸੀਂ ਗੱਲ ਕਰੀਏ, ਤਕਨੀਕ ਆਉਣੀ ਬੰਦੇ ਨੂੰ ਬਹੁਤ ਜ਼ਰੂਰੀ ਆ। ਕਹਿੰਦੇ ਹੁੰਦੇ ਆ ਨਾ, ਬੰਦਾ ਕੰਮਾਂ ਨਾਲ ਨਹੀਂ ਥੱਕਦਾ ਹੁੰਦਾ ਕਦੇ। ਬੰਦੇ ਨੂੰ ਕਿੰਨੇ ਕੰਮ ਹੋਣ ਤੇ ਅਧੂਰੇ ਕੰਮਾਂ ਨਾਲ ਥੱਕ ਜਾਂਦਾ, ਪੈਂਡਿੰਗ ਜਿਹੜੇ ਕੰਮ ਨੇ ਉਹਦੇ, ਕਿਉਂਕਿ ਉਹਨਾਂ ਦਾ ਉਹਨੂੰ ਫੋਨ ਆਉਣਾ ਹੁੰਦਾ ਤੇ ਉਹਦੇ ਨਾਲ ਉਹਦੀ ਜਿਹੜੀ ਹੈਗਾ ਫਰਕ ਪੈਂਦਾ ਸਿਹਤ ਦੇ ਉੱਪਰ ਵੀ, ਮਜਾਜ ਦੇ ਉੱਪਰ ਵੀ। ਇਸ ਕਰਕੇ ਜਿਹੜੇ ਨਵੇਂ ਸਕਿੱਲ ਸਿੱਖੀਏ, ਹੋਰ ਬਿਹਤਰ ਹੋਈਏ, ਦੁਨੀਆ ਦੇ ਨਾਲ ਨਾਲ ਭੱਜੇ ਜਾਈਏ। ਤੇ ਜੇਕਰ ਆਪਾਂ ਪਿੱਛੇ ਰਹਿ ਗਏ ਤਾਂ ਤੁਹਾਨੂੰ ਕੋਈ ਭੱਜ ਕੇ ਨਾਲ ਨਹੀਂ ਰਲਾਵੇਗਾ। ਤੁਹਾਡੀ ਆਪਣੀ ਹਿੰਮਤ ਆ ਕਿ ਤੁਸੀਂ ਆਪ ਭੱਜ ਕੇ ਕਿੰਨਾ ਨਾਲ ਰਲਦੇ ਹੋ। ਧੰਨਵਾਦ।